ਉਹ ਜਿਹੜਾ ਸਮਾਗਮ ਧਾਰਮਿਕ ਨਾ ਹੋ ਕੇ ਸਿਆਸੀ ਆ। ਉਸ ਰਾਮ ਮੰਦਿਰ ਦੇ ਉੱਤੇ ਬੜੇ ਲੰਮੇ ਸਮੇਂ ਤੋਂ ਜਿਹੜੀ ਸਿਆਸਤ ਕੀਤੀ ਜਾ ਰਹੀ ਆ। ਪਹਿਲਾਂ ਤਾਂ ਉਹਦਾ ਨਿਰਮਾਣ ਗਲਤ ਆ। ਕਿਸੇ ਦੀ ਧਾਰਮਿਕ ਆਸਥਾ ਨੂੰ ਢਾਹ ਕੇ ਆਪਣੀ ਧਾਰਮਿਕ ਆਸਥਾ ਖੜ੍ਹੀ ਕਰਨੀ, ਇਹ ਕਿਸੇ ਕੀਮਤ ਦੇ ਉੱਤੇ ਵੀ ਜਿਹੜੀ ਸ਼ੋਭਾ ਨਹੀਂ ਦਿੰਦੀ। ਚਲੋ ਪਹਿਲਾਂ ਬਾਬਰ ਨੇ ਗਲਤੀ ਕੀਤੀ ਤੇ ਫਿਰ ਉਹੀ ਗਲਤੀ ਇਹ ਦੁਹਰਾਉਣ ਲੱਗੇ, ਫਿਰ ਤੇ ਉਹ ਗੱਲ ਠੀਕ ਹੋ ਗਈ ਨਾ, ਗੁਰਬਾਣੀ ਵਾਲੀ ਗੱਲ ਠੀਕ ਆ ਵੀ ਜਿਸ ਹੱਥ ਜ਼ੋਰ ਕਰ ਵੇਖੇ ਸੋ। ਫਿਰ ਜਦੋਂ ਬਾਬਰ ਦਾ ਜ਼ੋਰ ਸੀ ਉਹਨੇ ਚਲਾ ਲਿਆ, ਹੁਣ ਇਹਨਾਂ ਦਾ ਜ਼ੋਰ ਇਹ ਜ਼ੋਰ ਦਿਖਾਉਂਦੇ ਆ। ਇਹ ਰਾਮ ਮੰਦਿਰ ਨਾ ਹੋ ਕੇ 2024 ਦੀ ਤਿਆਰੀ ਆ, 2024 ਦੀ ਇਲੈਕਸ਼ਨ ਜਿੱਤਣ ਦਾ ਇੱਕ ਇਹ ਵੱਡੀ ਪੋਲਿਟਿਕਸ ਹੈਗੀ ਆ। ਜਿਹੜੀ ਗੱਲ ਇਹ ਜਥੇਦਾਰ ਨੂੰ ਉੱਥੇ ਸੱਦ ਕੇ ਸਾਬਤ ਕਰਨਾ ਚਾਹੁੰਦੇ ਆ ਵੀ ਸਿੱਖ ਕੇਸਾਧਾਰੀ ਹਿੰਦੂ ਆ, ਜਿਹੜਾ ਇਹ ਰੌਲਾ ਸਦਾ ਹੀ ਪਾਉਂਦੇ ਆ। ਕੋਈ ਇਹਨਾਂ ਨੇ ਕੋਈ ਦੋ ਚਾਰ ਪਾਗਲ ਬਿਰਤੀ ਦੇ ਲੋਕ ਸਾਡੇ ਬਾਣੇ ਵਾਲੇ ਖਰੀਦੇ ਵੀ ਆ, ਜਿਨ੍ਹਾਂ ਨੂੰ ਚਾਅ ਚੜ੍ਹਿਆ ਹੋਇਆ ਲੰਗਰ ਲਾਉਣ ਦਾ, ਉਹੋ ਜਿਹੇ ਲੋਕ ਇੱਕ ਇਹ ਸਾਬਤ ਕਰਨਾ ਚਾਹੁੰਦੇ ਆ ਵੀ ਸਿੱਖ ਹਿੰਦੂਆਂ ਦੀ ਉਪਜ ਆ। ਜੇ ਜਥੇਦਾਰ ਉੱਥੇ ਜਾਣਗੇ, ਉਹ ਫਿਰ ਇਹ ਗੱਲ 'ਚ ਕਹਿਣ 'ਚ ਵਿਲੰਬ ਨਹੀਂ ਕਰਨਗੇ ਕਿ ਆਹ ਦੇਖੋ ਸਾਡੇ ਤਾਂ ਇੱਥੇ ਜਥੇਦਾਰ ਵੀ ਆਇਆ ਸੀ। ਹੁਣ ਤਾਂ ਉਹਨਾਂ ਦੇ ਜਿਹੜੇ ਹਿੰਦੂ ਚੰਗੇ ਧਾਰਮਿਕ ਗੁਰੂ ਹੈਗੇ, ਉਹ ਚੀਕ ਚੀਕ ਕੇ ਕਹਿ ਰਹੇ ਹੈਗੇ ਆ ਕਿ ਇਹ ਜਿਹੜਾ ਪੋਲੀਟੀਕਲ ਵੈਂਡੇਟਾ ਹੈਗਾ, ਇਹ ਕੋਈ ਧਾਰਮਿਕ ਆਸਥਾ ਦੀ ਗੱਲ ਨਹੀਂ। ਇਹ ਵੈਸੇ ਤਾਂ ਆਪਾਂ ਦੇਖ ਹਟੇ ਹਾਂ ਕਿ ਇਹਨਾਂ ਦੇ ਹਿੰਦੂ ਰਾਸ਼ਟਰ ਦੀ ਝਲਕ ਜਿਹੜੀ ਮਨੀਪੁਰ 'ਚ ਕੀ ਝਲਕ ਝਲਕੀ ਆ, ਕੀ ਉੱਥੇ ਹੋਇਆ ਆ, ਬਿਲਕਿਸ ਬਾਨੋ ਵਾਲੀਆਂ ਗੱਲਾਂ। ਏਜੰਡਾ ਹਿੰਦੂ ਰਾਸ਼ਟਰ ਵਾਲਾ ਲਾਗੂ ਕਰਨ ਦੀ ਗੱਲ ਆ, ਤੇ ਦੂਜੀ ਗੱਲ ਹੈਗੀ ਆ ਕਿ ਭਾਜਪਾ ਦੀ ਰਾਜਗੱਦੀ ਨੂੰ ਕਾਇਮ ਕਿੱਦਾਂ ਕੀਤਾ ਜਾ ਸਕੇ। ਜਦੋਂ ਘੱਟ ਗਿਣਤੀਆਂ ਨੂੰ ਕੁੱਟ ਪੈਂਦੀ ਆ ਨਾ, ਤੇ ਬਹੁ ਗਿਣਤੀ ਉਦੋਂ ਖੁਸ਼ ਹੁੰਦੀ ਆ। ਜਦੋਂ ਸਾਡਾ ਦਰਬਾਰ ਸਾਹਿਬ ਢਿੱਠਦਾ ਆ, ਉਦੋਂ 300 ਪਲੱਸ ਸੀਟਾਂ ਲੈ ਕੇ ਕਾਂਗਰਸ ਜਿਹੜੀ ਬਹੁਮਤ ਚ ਆਉਂਦੀ ਆ। ਇਹ ਜਿਹੀ ਜਿਹੜੀ ਨਾ ਹੁੰਦੀ ਦਿਮਾਗ ਵਿੱਚ ਇਹਨਾਂ ਦੇ ਚੱਲਦੀ, ਤੇ ਫਿਰ ਇਹਦਾ 2024 ਤੋਂ ਅੱਗੋਂ ਉਦਘਾਟਨ ਨਹੀਂ ਸੀ ਹੋਣਾ, ਫਿਰ ਇਹ ਗਾਂਹ ਪਿਛਾਂਹ ਵੀ ਕੀਤਾ ਜਾ ਸਕਦਾ ਸੀ। ਸਟੰਟਬਾਜ਼ੀ ਹੈਗੀ, ਉਸ ਸਿਆਸੀ ਸਟੰਟਬਾਜ਼ੀ ਦੇ ਵਿੱਚ ਜਥੇਦਾਰਾਂ ਨੂੰ ਕਿਸੇ ਕੀਮਤ ਤੇ ਨਹੀਂ ਜਾਣਾ ਚਾਹੀਦਾ। ਤਖਤ ਸਾਹਿਬ ਤੇ ਹਮਲਾ ਤੇ ਮੋਦੀ ਸਾਹਿਬ ਕਹਿੰਦੇ ਵੀ ਬਹੁਤ ਗਲਤ ਕੀਤਾ ਕਾਂਗਰਸ ਨੇ, ਪਰ ਜਿਨ੍ਹਾਂ ਨੇ ਬੇਅੰਤੇ ਬੁੱਚੜ ਨੂੰ ਸੋਧਾ ਲਾਤਾ, ਉਹ ਕਹਿੰਦੇ ਵੀ ਉਹ ਮਾਫੀ ਮੰਗਣ ਫੇਰ ਛੱਡਣੇ ਆ। ਇਹਦਾ ਮਤਲਬ ਦੋ ਗੱਲਾਂ ਨੇ ਨਾ। ਇਹ ਉਹ ਲੋਕ ਹੈਗੇ ਆ ਜਿਹੜੇ ਗਾਂ ਨੂੰ ਮਾਂ ਮੰਨਦੇ ਆ। ਇਹਨਾਂ ਦੇ ਪੁਰਖਿਆਂ ਨੇ ਆ ਲੰਘ ਕੇ ਗਏ ਆ ਦਸੰਬਰ ਦੇ ਦਿਨ, ਗੁਰੂ ਸਾਹਿਬ ਨੂੰ ਆਟੇ ਦੀ ਗਾਂ ਬਣਾ ਕੇ ਸਹੁੰ ਖਾ ਕੇ, ਤੇ ਉੱਥੇ ਇਹਨਾਂ ਨੇ ਧੋਖਾ ਕੀਤਾ। ਉਹ ਤਾਂ ਗੁਰੂ ਵੀ ਨਹੀਂ ਕਹਿੰਦੇ, ਇਕੱਲਾ ਤੇਗ ਬਹਾਦਰ ਹੀ ਕਹਿੰਦੇ ਆ। ਮਤਲਬ ਇਹਨਾਂ ਦੇ ਅੰਦਰ ਜ਼ਹਿਰ ਹੈਗੀ ਆ, ਸਿੱਖਾਂ ਵਾਸਤੇ ਨਫ਼ਰਤ ਆ, ਕੋਈ ਸੈਕੂਲਰ ਨਹੀਂ ਹੈਗੇ ਇਹ ਮਨੂਵਾਦੀ ਆ।
ਕਿ ਜਿਹੜੀ ਰਾਮ ਦੀ ਗੱਲ ਕਰਦੇ ਆ, ਇਹ ਕਹਿੰਦੇ ਆ ਵੀ ਸਭੇ ਘਟ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਜਿਹੜਾ ਸਭੇ ਘਟ ਰਾਮ ਆ, ਉਹ ਰਮਿਆ ਹੋਇਆ ਰਾਮ ਆ, ਨਾ ਕਿ ਦਸ਼ਰਥ ਦਾ ਬੇਟਾ। ਇਹ ਉੱਥੇ ਦਸ਼ਰਥ ਦੇ ਬੇਟੇ ਦਾ ਮੰਦਿਰ ਬਣ ਰਿਹਾ, ਨਾ ਕਿ ਅਕਾਲ ਪੁਰਖ ਰਾਮ ਦਾ ਮੰਦਿਰ ਬਣ ਰਿਹਾ। ਦੇਖੋ ਜੀ, ਜਦੋਂ ਆਪਾਂ ਕਣਕ ਆ ਬੀਜੀ ਹੋਈ ਆ, ਕਾਂਗਿਆਰੀ ਦਾ ਛਿੱਟਾ ਥੋੜ੍ਹਾ ਦਿੱਤਾ ਸੀ ਵਿੱਚ, ਕਾਲੇ ਕਾਲੇ ਛਿੱਟਿਆਂ ਵਾਲੇ ਨੂੰ ਕਾਂਗਿਆਰੀ ਵਿੱਚ ਹੀ ਕੌਮ ਦੇ ਵਿੱਚ ਪੈਦਾ ਹੋ ਜਾਂਦੇ ਆ। ਇਹ ਲੋਕ ਗੁਰੂ ਗੋਬਿੰਦ ਸਿੰਘ ਵੇਲੇ ਵੀ ਹੈਗੇ ਸੀਗੇ, ਇਹ ਲੋਕ ਗੁਰੂ ਨਾਨਕ ਸਾਹਿਬ ਵੇਲੇ ਵੀ ਹੈਗੇ ਸੀ। ਇਦਾਂ ਦੇ ਲੋਕ ਜਿਹੜੇ ਦੌੜ ਭੱਜ ਕਰਦੇ ਆ। ਕੁਝ ਲੋਕਾਂ ਨੂੰ ਸਿਆਸੀ ਭੁੱਖ ਹੈਗੀ ਆ ਤੇ ਕੁਝ ਲੋਕਾਂ ਨੂੰ ਆਪਣੇ ਆਪ ਦੀ ਫੇਮ ਦੀ ਭੁੱਖ ਹੈਗੀ ਆ, ਜਿਹੜੇ ਵਿੰਗੇ ਟੇਢੇ ਤਰੀਕੇ ਨਾਲ ਆਪਣੇ ਆਪ ਨੂੰ ਹਿੰਦੂਆਂ ਦਾ ਅੰਗ ਦਰਸਾਉਣ ਦੀ ਕੋਸ਼ਿਸ਼ ਕਰਦੇ ਆ ਵੀ ਅਸੀਂ ਲਵ ਕੁਸ਼ ਦੀ ਔਲਾਦ ਆ।
ਕਿਉਂਕਿ ਅੱਜ ਕੱਲ੍ਹ ਜਿੰਨੇ ਲੋਕ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਨੇ, ਸ਼ਾਇਦ ਉਨੇ ਹੀ ਨੇ ਜਿਹੜੇ ਬਾਕੀ ਥਾਵਾਂ ਦੇ ਉੱਤੇ ਜਾਣ, ਮਜ਼ਾਰਾਂ ਤੇ ਵੀ ਜਾਂਦੇ ਨੇ ਤੇ ਮੰਦਰਾਂ 'ਚ ਵੀ ਜਾਂਦੇ ਨੇ, ਉਹ ਸਿੱਖ ਹੀ ਨੇ। ਅਯੁੱਧਿਆ ਦੇ ਰਾਮ ਮੰਦਿਰ ਦਾ ਸਮਾਗਮ 22 ਤਰੀਕ ਦਾ ਰੱਖਿਆ ਗਿਆ, ਤਾਂ ਉਸੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਹਲਚਲ ਮੱਚੀ ਹੋਈ ਹੈ। ਪੂਰੇ ਦੇਸ਼ ਦੇ ਵਿੱਚ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ ਚਰਚਾ ਹੈ ਤੇ ਉਸੇ ਦੇ ਵਿੱਚ ਪੰਜਾਬ ਵਾਸਤੇ ਔਰ ਖਾਸ ਕਰਕੇ ਸਿੱਖ ਕੌਮ ਵਾਸਤੇ ਇਹ ਇਸ ਲਈ ਜ਼ਰੂਰੀ ਹੈ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸੱਦਾ ਪੱਤਰ ਆਇਆ, ਉਹਨਾਂ ਨੂੰ ਸੱਦਿਆ ਗਿਆ ਔਰ 22 ਤਰੀਕ ਦੇ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਲਈ ਬੁਲਾਇਆ ਗਿਆ। ਇਹ ਕਿੰਨਾ ਕੁ ਜ਼ਰੂਰੀ ਹੈਗਾ ਆ, ਉੱਥੇ ਜਾਣਾ ਕਿੰਨਾ ਕੁ ਜ਼ਰੂਰੀ ਹੈ, ਉੱਥੇ ਨਾ ਜਾਣਾ ਕਿੰਨਾ ਜ਼ਰੂਰੀ ਹੈ, ਹਰ ਇੱਕ ਚੀਜ਼ ਬਾਰੇ ਚਰਚਾ ਹੁਣ ਚੱਲਦੀ ਪਈ ਹੈ ਔਰ ਖਾਸ ਕਰਕੇ ਪੰਜਾਬ ਦੇ ਵਿੱਚ, ਖਾਸ ਕਰਕੇ ਸਿੱਖ ਗਲਿਆਰਿਆਂ ਦੇ ਅੰਦਰ ਇਹ ਚਰਚਾ ਚੱਲਦੀ ਪਈ ਹੈ ਕਿ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਉੱਥੇ ਜਾਣਾ ਚਾਹੀਦਾ ਆ, ਜਿੱਥੇ ਉਹਨਾਂ ਨੂੰ ਸੱਦਿਆ ਗਿਆ ਆ ਅਯੁੱਧਿਆ ਦੇ ਵਿੱਚ ਸ਼ਿਰਕਤ ਕਰਨੀ ਚਾਹੀਦੀ ਹੈ, ਸ਼੍ਰੀ ਰਾਮ ਮੰਦਿਰ ਦੇ ਉਸ ਸਮਾਗਮ ਦੇ ਵਿੱਚ ਜਾ ਕੇ ਤੇ ਆਪਣੀ ਮੌਜੂਦਗੀ ਜ਼ਾਹਿਰ ਕਰਨੀ ਚਾਹੀਦੀ ਹੈ ਜਾਂ ਨਹੀਂ, ਔਰ ਇਸ ਦੇ ਕੀ ਸਿਆਸੀ ਤੇ ਗੈਰ ਸਿਆਸੀ ਪਰਪੇਖ ਨੇ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਸਾਡੇ ਨਾਲ ਭਾਈ ਸੁਖਜੀਤ ਸਿੰਘ ਖੋਸਾ ਮੌਜੂਦ ਨੇ, ਉਹਨਾਂ ਦੇ ਕੋਲ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਅਯੁੱਧਿਆ ਰਾਮ ਮੰਦਿਰ ਦਾ ਜਿਹੜਾ ਸਮਾਗਮ ਹੈਗਾ ਆ, ਉਹ ਸਿੱਖ ਕੌਮ ਲਈ ਇਸ ਕਰਕੇ ਜ਼ਰੂਰੀ ਹੋ ਜਾਂਦਾ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੱਦਾ ਪੱਤਰ ਆ ਗਿਆ ਆ। ਹੁਣ ਇੱਥੇ ਇਹ ਜਾਣਨਾ ਜ਼ਰੂਰੀ ਹੈ ਕਿ ਸਿੱਖ ਕੌਮ ਵਾਸਤੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਸਤੇ ਉੱਥੇ ਜਾਣਾ ਕਿੰਨਾ ਕੁ ਜ਼ਰੂਰੀ ਹੈ, ਜਾਣਾ ਚਾਹੀਦਾ ਜਾਂ ਨਹੀਂ, ਸਾਨੂੰ ਇਸ ਸਮਾਗਮ ਨੂੰ ਕਿਸ ਤਰ੍ਹਾਂ ਦੇਖਣਾ ਚਾਹੀਦਾ?
ਦੇਖੋ ਜੀ, ਪਹਿਲੀ ਗੱਲ ਤੇ ਉਹ ਜਿਹੜਾ ਸਮਾਗਮ ਧਾਰਮਿਕ ਨਾ ਹੋ ਕੇ ਸਿਆਸੀ ਆ। ਉਸ ਰਾਮ ਮੰਦਿਰ ਦੇ ਉੱਤੇ ਬੜੇ ਲੰਮੇ ਸਮੇਂ ਤੋਂ ਜਿਹੜੀ ਸਿਆਸਤ ਕੀਤੀ ਜਾ ਰਹੀ ਆ। ਪਹਿਲਾਂ ਤਾਂ ਉਹਦਾ ਨਿਰਮਾਣ ਗਲਤ ਆ। ਕਿਸੇ ਦੀ ਧਾਰਮਿਕ ਆਸਥਾ ਨੂੰ ਢਾਹ ਕੇ ਆਪਣੀ ਧਾਰਮਿਕ ਆਸਥਾ ਖੜ੍ਹੀ ਕਰਨੀ, ਇਹ ਕਿਸੇ ਕੀਮਤ ਦੇ ਉੱਤੇ ਵੀ ਜਿਹੜੀ ਸ਼ੋਭਾ ਨਹੀਂ ਦਿੰਦੀ।
ਪਰ ਸਨਾਤਨੀ ਵਿਚਾਰਧਾਰਾ ਵਾਲੇ ਕਹਿੰਦੇ ਨੇ ਕਿ ਸਾਡਾ ਪਹਿਲਾਂ ਉਰੇ ਮੰਦਿਰ ਸੀਗਾ, ਜਿਹੜਾ ਸ਼੍ਰੀ ਰਾਮ ਦਾ ਮੰਦਿਰ ਸੀ, ਜਿਹਨੂੰ ਬਾਬਰ ਨੇ ਢਾਇਆ, ਉਸ ਤੋਂ ਬਾਅਦ ਇਹ ਸਾਰਾ ਸ਼ੁਰੂ।
ਉਹਦਾ ਕੋਈ ਪ੍ਰੂਫ ਨਹੀਂ ਹੈਗਾ, ਕੋਈ ਗੱਲ ਨਹੀਂ ਹੈ। ਜੇ ਹੈ ਵੀ, ਸਪੋਜ਼ ਕਰੋ ਜੇ ਹੈ ਵੀ, ਤੇ ਫਿਰ ਇਹ ਕਹਿੰਦੇ ਅਸੀਂ ਸੈਕੂਲਰ ਆ, ਅਸੀਂ ਸਾਰੇ ਧਰਮਾਂ ਨੂੰ ਬਰਾਬਰ ਆ। ਹੁਣ ਕਿਸੇ ਦੀ ਧਾਰਮਿਕ ਆਸਥਾ ਨੂੰ, ਚਲੋ ਪਹਿਲਾਂ ਬਾਬਰ ਨੇ ਗਲਤੀ ਕੀਤੀ ਤੇ ਫਿਰ ਉਹੀ ਗਲਤੀ ਇਹ ਦੁਹਰਾਉਣ ਲੱਗੇ ਆ। ਫਿਰ ਤੇ ਉਹ ਗੱਲ ਠੀਕ ਹੋ ਗਈ ਨਾ, ਗੁਰਬਾਣੀ ਵਾਲੀ ਗੱਲ ਠੀਕ ਆ ਵੀ ਜਿਸ ਹੱਥ ਜ਼ੋਰ ਕਰ ਵੇਖੇ ਸੋਏ। ਜਦੋਂ ਫਿਰ ਇਹਨਾਂ ਦੇ ਮੁਤਾਬਕ, ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਕਹਿਣ ਮੁਤਾਬਕ, ਫਿਰ ਜਦੋਂ ਬਾਬਰ ਦਾ ਜ਼ੋਰ ਸੀ ਉਹਨੇ ਚਲਾ ਲਿਆ, ਹੁਣ ਇਹਨਾਂ ਦਾ ਜ਼ੋਰ, ਇਹ ਜ਼ੋਰ ਦਿਖਾਉਂਦੇ ਆ। ਉਹ ਤਾਂ ਬਹੁਤ ਵੱਡੀ ਉੱਥੇ ਬਹੁਤ ਖੁੱਲ੍ਹਾ ਕੈਂਪਸ ਹੈਗਾ, ਬਹੁਤ ਵੱਡੀ ਪੱਧਰ ਦੀ ਉੱਥੇ ਜ਼ਮੀਨ ਆ, ਖੁੱਲ੍ਹਾ ਮੈਦਾਨੀ ਏਰੀਆ, ਤੇ ਉੱਥੇ ਤਾਂ ਇੱਕ ਸਾਈਡ ਦੇ ਉੱਤੇ ਮਸਜਿਦ ਬਣੀ ਰਹਿਣ ਦਿੰਦੇ ਜੇ ਸਾਰਿਆਂ ਨੂੰ ਠੀਕ ਸਮਝਦੇ ਸੀ, ਤੇ ਰਾਮ ਮੰਦਿਰ ਦੀ ਉੱਥੇ ਉਸਾਰੀ ਕੀਤੀ ਜਾ ਸਕਦੀ ਸੀ। ਪਰ ਇਹ ਰਾਮ ਮੰਦਿਰ ਨਾ ਹੋ ਕੇ 2024 ਦੀ ਤਿਆਰੀ ਆ, 2024 ਦੀ ਇਲੈਕਸ਼ਨ ਜਿੱਤਣ ਦਾ ਇੱਕ ਇਹ ਵੱਡੀ ਪੋਲਿਟਿਕਸ ਹੈਗੀ ਆ, ਔਰ ਹਿੰਦੂ ਰਾਸ਼ਟਰ ਐਲਾਨਣ ਦੀ ਵੀ ਗੱਲ ਹੈਗੀ ਅੰਦਰ ਉਹਦੇ ਇਹ ਆ। ਹੁਣ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਉਹਨਾਂ ਨੇ ਵੇਖਣਾ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਇਹ ਜੈਨੀਆਂ ਨੂੰ ਖਾ ਗਏ, ਬੋਧੀਆਂ ਨੂੰ ਖਾ ਗਏ, ਈਸਾਈਆਂ ਨੂੰ ਵੀ ਇਹ ਟਾਰਗੇਟ ਕਰ ਰਹੇ ਆ। ਇਹ ਜਿਹੜੀ ਗੱਲ ਇਹ ਜਥੇਦਾਰ ਨੂੰ ਉੱਥੇ ਸੱਦ ਕੇ ਸਾਬਤ ਕਰਨਾ ਚਾਹੁੰਦੇ ਆ ਵੀ ਸਿੱਖ ਕੇਸਾਧਾਰੀ ਹਿੰਦੂ ਆ, ਜਿਹੜਾ ਇਹ ਰੌਲਾ ਸਦਾ ਹੀ ਪਾਉਂਦੇ ਆ, ਕੋਈ ਇਹਨਾਂ ਨੇ ਕੋਈ ਦੋ ਚਾਰ ਪੰਜ ਪਾਗਲ ਬਿਰਤੀ ਦੇ ਲੋਕ ਸਾਡੇ ਬਾਣੇ ਵਾਲੇ ਖਰੀਦੇ ਵੀ ਆ, ਜਿਨ੍ਹਾਂ ਨੂੰ ਚਾਅ ਚੜ੍ਹਿਆ ਹੋਇਆ ਲੰਗਰ ਲਾਉਣ ਦਾ, ਉਹੋ ਜਿਹੇ ਲੋਕ ਇੱਕ ਇਹ ਸਾਬਤ ਕਰਨਾ ਚਾਹੁੰਦੇ ਆ ਵੀ ਸਿੱਖ ਹਿੰਦੂਆਂ ਦੀ ਉਪਜ ਆ, ਜਦ ਕਿ 1699 ਦੀ ਵਿਸਾਖੀ ਨੂੰ ਕਲੀਅਰ ਹੋਇਆ ਹੋਇਆ ਕਿ ਸਿੱਖ ਸਿਧਾਂਤਕ ਆ। ਗੁਰੂ ਨਾਨਕ ਸਾਹਿਬ ਨੇ ਵੀ ਇਹ ਜਿਹੜੀ ਕਲੀਅਰ ਕੀਤੀ ਸੀ ਗੱਲ ਜਨੇਊ ਨਾ ਪਾ ਕੇ ਕਿ ਇਹ ਪਿੱਤਰਵਾਦੀ ਨਹੀਂ ਹੈਗੇ, ਇਹ ਪਰਿਵਾਰਵਾਦੀ ਨਹੀਂ ਹੈਗੇ, ਇਹ ਸਿਧਾਂਤਵਾਦੀ ਆ, ਸਾਡਾ ਸਿਧਾਂਤ ਆ। ਹੁਣ ਜੇ ਜਥੇਦਾਰ ਉੱਥੇ ਜਾਣਗੇ ਤੇ ਉਹ ਫਿਰ ਇਹ ਗੱਲ 'ਚ ਕਹਿਣ 'ਚ ਵਿਲੰਬ ਨਹੀਂ ਕਰਨਗੇ ਕਿ ਆਹ ਦੇਖੋ, ਸਾਡੇ ਤਾਂ ਇੱਥੇ ਜਥੇਦਾਰ ਵੀ ਆਇਆ ਸੀ। ਹੁਣ ਜਿਹੜੀ ਜਥੇਦਾਰ ਸਾਹਿਬ ਹੋਣਾਂ ਨੂੰ ਉਹਨਾਂ ਦੇ ਸ਼ੰਕਰਾਚਾਰੀਆ ਤੋਂ ਸੇਧ ਲੈ ਲੈਣੀ ਚਾਹੀਦੀ ਆ ਵੀ ਉਹਨਾਂ ਨੇ ਮਨ੍ਹਾ ਕਰ ਦਿੱਤਾ। ਔਰ ਅਸੀਂ ਕਹੀਏ ਤੇ ਗੱਲ ਹੋਰ ਆ, ਮੈਂ ਕਹਾਂ ਸ਼ਾਇਦ ਹੋ ਸਕਦਾ ਸੁਣਨ ਵਾਲਿਆਂ ਨੂੰ ਚੁੱਭੇ। ਹੁਣ ਤਾਂ ਉਹਨਾਂ ਦੇ ਜਿਹੜੇ ਹਿੰਦੂ ਚੰਗੇ ਧਾਰਮਿਕ ਗੁਰੂ ਹੈਗੇ, ਉਹ ਚੀਕ ਚੀਕ ਕੇ ਕਹਿ ਰਹੇ ਹੈਗੇ ਆ ਕਿ ਇਹ ਜਿਹੜਾ ਪੋਲੀਟੀਕਲ ਵੈਂਡੇਟਾ ਹੈਗਾ, ਇਹ ਕੋਈ ਧਾਰਮਿਕ ਆਸਥਾ ਦੀ ਗੱਲ ਨਹੀਂ ਹੈ।
ਇਹੀ ਹੈਰਾਨੀ ਦੀ ਗੱਲ ਹੈ, ਕਿਉਂਕਿ ਇੱਕ ਪਾਸੇ ਤੁਸੀਂ ਵੀ ਇਹੀ ਗੱਲ ਕਹੀ ਤੇ ਬਾਕੀ ਵੀ ਇਹੀ ਗੱਲ ਕਹਿ ਰਹੇ ਆ ਕਿ ਇਹਨੂੰ ਪੋਲੀਟਿਸਾਈਜ਼ ਕੀਤਾ ਜਾ ਰਿਹਾ ਜ਼ਿਆਦਾਤਰ। ਔਰ ਦੂਜੀ ਗੱਲ ਹਿੰਦੂ ਰਾਸ਼ਟਰ ਦੀ ਜਿਹੜੀ ਤੁਸੀਂ ਗੱਲ ਕਹੀ, ਹਿੰਦੂ ਰਾਸ਼ਟਰ ਦੀ ਗੱਲ ਮੰਨ ਲਈ ਜਾ ਸਕਦੀ ਹੈ, ਪਰ ਜਦੋਂ ਆਪਣੇ ਹੀ ਸ਼ੰਕਰਾਚਾਰਿਆ ਨਹੀਂ ਬੁਲਾਏ ਜਾਂਦੇ ਉਦੋਂ ਕਿਸ ਤਰ੍ਹਾਂ ਇਹ ਪੋਲੀਟੀਕਲ ਵੈਂਡੇਟਾ ਔਰ ਦੂਜੀ ਗੱਲ ਹਿੰਦੂ ਰਾਸ਼ਟਰ ਸਾਬਿਤ ਕਰਨਾ ਚਾਹੁੰਦੇ ਆ?
ਦੇਖੋ ਜੀ, ਜਿਹੜਾ ਸਿਆਸੀ ਆ ਉਹਦੀ ਜਾਤ ਕੋਈ ਨਹੀਂ ਹੁੰਦੀ। ਹੁਣ ਹੋ ਸਕਦਾ ਸ਼ੰਕਰਾਚਾਰੀਆਂ ਨੇ ਜਿੱਦਾਂ ਉਹਨਾਂ ਨੇ ਕਿਹਾ ਕਿ ਜਿਹੜਾ ਮਤਲਬ ਗ੍ਰਸਤੀ ਨਹੀਂ ਹੈਗਾ, ਜਿਹਦੀ ਪਤਨੀ ਨਹੀਂ ਨਾਲ ਹੈ, ਉਹਨਾਂ ਦਾ ਕੋਈ ਉਹ ਦੱਸ ਰਿਹਾ ਵੀ ਇਹ ਅਛੂਤ ਗੱਲ ਠੀਕ ਨਹੀਂ ਹੈ। ਹੋ ਸਕਦਾ ਹੋਰ ਵੀ ਕਈ ਬਰੀਕੀਆਂ ਤੋਂ ਉਹ ਇਹਨਾਂ ਦੇ ਹੰਕਾਰ ਵਿੱਚ ਪਿੰਨ ਮਾਰਦੇ ਹੋਣ, ਕਿਉਂਕਿ ਹੁਣ ਜਿੱਦਾਂ ਭਾਵੇਂ ਕਿ ਸਾਡੇ ਦਰਬਾਰ ਸਾਹਿਬ ਦੇ ਉੱਤੇ ਟੇਢੇ ਤਰੀਕੇ ਨਾਲ ਕੋਈ ਹੋਰ ਲੋਕਾਂ ਦਾ ਕਬਜ਼ਾ ਹੈ, ਪਰ ਉੱਥੇ ਦੀਆਂ ਸਾਰੀਆਂ ਰਸਮਾਂ ਹੈੱਡ ਗ੍ਰੰਥੀ ਸਾਹਿਬ ਨਿਭਾਉਂਦੇ ਆ, ਕੀਰਤਨੀਏ ਨਿਭਾਉਂਦੇ ਆ, ਸਿੰਘ ਸਾਹਿਬ ਨਿਭਾਉਂਦੇ ਆ। ਸਿੱਧੇ ਤੌਰ 'ਤੇ ਤਾਂ ਕੋਈ ਨਹੀਂ ਨਾ ਆਉਂਦਾ, ਪਰ ਇਹ ਤਾਂ ਸਿੱਧੇ ਤੌਰ ਦੇ ਉੱਤੇ ਉੱਥੇ ਜਾ ਕੇ ਉਹਦਾ ਭੂਮੀ ਪੂਜਨ ਜਾਂ ਜੋ ਵੀ ਉਹ ਇਹ ਕਰ ਰਹੇ ਆ, ਉਦਘਾਟਨ ਕਰ ਰਿਹਾ, ਉਹ ਆਪ ਕਰ ਰਿਹਾ। ਤੋ ਜਾਂ ਤਾਂ ਇਹ ਫਿਰ ਸੰਨਿਆਸੀ ਹੋਣ, ਛੱਡਣ ਬਾਕੀ ਦੀ ਗੱਲ ਛੱਡ ਦੇਣ, ਭੇਖ ਧਾਰ ਲੈਣ, ਦੁਨੀਆ ਦੀ ਚਕਾਚੌਂਧ ਛੱਡ ਦੇਣ, ਫਿਰ ਤਾਂ ਗੱਲ ਮੰਨੀ ਜਾ ਸਕਦੀ ਆ। ਪਰ ਇਹਦੇ ਜਿਹੜਾ ਇਹ ਹਿੰਦੂ ਰਾਸ਼ਟਰ ਵੀ ਉਹ ਐਲਾਨ ਇਹਨਾਂ ਜਿਹੜਾ ਇਹਨਾਂ ਨੂੰ ਸ਼ੂਟ ਕਰਦਾ ਆ, ਮਤਲਬ ਇੱਕ ਨਾਅਰਾ ਦੇਣਾ ਆ, ਐਲਾਨਿਆ ਜਾਵੇ ਚਾਹੇ ਨਾ ਐਲਾਨਿਆ ਜਾਵੇ। ਵੈਸੇ ਤਾਂ ਆਪਾਂ ਦੇਖ ਹਟੇ ਹਾਂ ਕਿ ਇਹਨਾਂ ਦੇ ਹਿੰਦੂ ਰਾਸ਼ਟਰ ਦੀ ਝਲਕ ਜਿਹੜੀ ਮਨੀਪੁਰ 'ਚ ਕੀ ਝਲਕ ਝਲਕੀ ਆ, ਕੀ ਉੱਥੇ ਹੋਇਆ ਆ, ਬਿਲਕਿਸ ਬਾਨੋ ਵਾਲੀਆਂ ਗੱਲਾਂ ਕੀ ਬਣੀਆਂ ਆ, ਕਿੱਦਾਂ ਤਰਾਈ ਤਰਾਈ ਹੁੰਦੀ ਆ। ਇਹ ਇੱਕ ਤਰ੍ਹਾਂ ਨਾਲ ਏਜੰਡਾ ਹਿੰਦੂ ਰਾਸ਼ਟਰ ਵਾਲਾ ਲਾਗੂ ਕਰਨ ਦੀ ਗੱਲ ਆ, ਤੇ ਦੂਜੀ ਗੱਲ ਹੈਗੀ ਆ ਕਿ ਭਾਜਪਾ ਦੀ ਰਾਜਗੱਦੀ ਨੂੰ ਕਾਇਮ ਕਿੱਦਾਂ ਕੀਤਾ ਜਾ ਸਕੇ। ਉਹਦੇ 'ਚ ਦੇਖੋ, ਸਾਡੇ ਦੇਸ਼ ਦੇ ਜਿਹੜੇ ਲੋਕ ਆ, ਇਹ ਜਦੋਂ ਘੱਟ ਗਿਣਤੀਆਂ ਨੂੰ ਕੁੱਟ ਪੈਂਦੀ ਆ ਨਾ, ਤੇ ਬਹੁ ਗਿਣਤੀ ਉਦੋਂ ਖੁਸ਼ ਹੁੰਦੀ ਆ। ਜਦੋਂ ਸਾਡਾ ਦਰਬਾਰ ਸਾਹਿਬ ਢਿੱਠਦਾ ਆ ਤੇ ਉਦੋਂ 300 ਪਲੱਸ ਸੀਟਾਂ ਲੈ ਕੇ ਕਾਂਗਰਸ ਜਿਹੜੀ ਬਹੁਮਤ ਚ ਆਉਂਦੀ ਆ, ਤੇ ਜਿਹੜੇ ਪੰਜਾਬ ਵਿੱਚ ਦਰਬਾਰ ਸਾਹਿਬ ਢਿੱਠਦਾ ਆ ਘੱਟ, ਉਦੋਂ ਸਿੱਖਾਂ ਨੂੰ ਕੁੱਟ ਪੈਂਦੀ ਆ, ਤੇ ਇੱਥੇ ਵੀ ਸਰਕਾਰ ਦੂਜਿਆਂ ਦੀ, ਆਪਣੀ ਕਾਂਗਰਸ ਦੀ ਬਣ ਜਾਂਦੀ ਆ। ਇਸ ਕਰਕੇ ਇਹ ਦੂਸਰੀਆਂ ਘੱਟ ਗਿਣਤੀਆਂ ਨੂੰ ਕੁੱਟਣਾ, ਉੱਥੇ ਆਪਣਾ ਇਹ ਕਹਿਣਾ ਕਿ ਅਸੀਂ ਹਿੰਦੂਆਂ ਦੇ ਰਹਿਨੁਮਾ ਹੈਗੇ ਹਾਂ, ਅਸੀਂ ਸਾਰਾ ਕੁਛ ਕਰ ਸਕਦੇ ਹਾਂ, ਸਾਡੇ ਰਾਜ 'ਚ ਹੀ ਇਹ ਹੋਇਆ ਆ। ਤੇ ਜੇ ਇਹ ਜਿਹੀ ਜਿਹੜੀ ਨਾ ਹੁੰਦੀ ਦਿਮਾਗ ਵਿੱਚ ਇਹਨਾਂ ਦੇ ਚੱਲਦੀ, ਤੇ ਫਿਰ ਇਹਦਾ 2024 ਤੋਂ ਅੱਗੋਂ ਉਦਘਾਟਨ ਨਹੀਂ ਸੀ ਹੋਣਾ, ਫਿਰ ਇਹ ਗਾਂਹ ਪਿਛਾਂਹ ਵੀ ਕੀਤਾ ਜਾ ਸਕਦਾ ਸੀ। ਇਹ ਸਿੱਧਾ ਸਿੱਧਾ ਜਿਹੜਾ ਆਪਣਾ ਰਾਜ ਸੱਤਾ ਕਾਇਮ ਕਰਨ ਦੀ ਉੱਥੇ ਉਹ ਗੱਲ ਹੈਗੀ ਆ। ਹੁਣ ਜਿਹੜੀ ਇਹੋ ਜਿਹੀ ਸਿਆਸੀ ਇੱਕ ਮੈਂ ਕੱਲ੍ਹ ਨੂੰ ਕਹੂੰਗਾ ਸਟੰਟਬਾਜ਼ੀ ਹੈਗੀ, ਉਸ ਸਿਆਸੀ ਸਟੰਟਬਾਜ਼ੀ ਦੇ ਵਿੱਚ ਜਥੇਦਾਰਾਂ ਨੂੰ ਕਿਸੇ ਕੀਮਤ 'ਤੇ ਨਹੀਂ ਜਾਣਾ ਚਾਹੀਦਾ। ਵੈਸੇ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ ਕਿ ਅਸੀਂ ਨਹੀਂ ਜਾਵਾਂਗੇ। ਚੰਗੀ ਗੱਲ ਆ ਉਹ ਨਾ ਜਾਣ, ਤਾਂ ਕਿ ਕੌਮ ਨੂੰ ਮਿਲਗੋਭਾ ਜਿਹੜਾ ਕਰਨ ਦੀ ਉਹਨਾਂ ਦੀ ਕਵਾਇਦ ਹੈਗੀ ਆ ਰਾਸ਼ਟਰੀ, ਕਦੇ ਉਹ ਸੰਗਤ ਬਣਾ ਲੈਂਦੇ ਆ, ਕਦੇ ਉਹ RSS ਦੇ ਰਾਹੀਂ ਵਿੰਗੇ ਟੇਢੇ ਤਰੀਕੇ ਦੇ ਨਾਲ ਬਹੁਤ ਕੁਛ ਕਰਦੇ ਆ। ਜਿਵੇਂ ਕਿ 1600 ਆਪਣਾ 1999 ਦੀ ਵਿਸਾਖੀ 'ਚ ਵੀ ਸਾਬਕਾ ਜਥੇਦਾਰ ਸਾਹਿਬ ਉਹਨਾਂ ਨੇ ਕਈ ਕੁਛ ਕਲੀਅਰ ਕੀਤਾ ਕਿ ਕਿਵੇਂ ਕਿਵੇਂ ਉਹ ਸਾਡੇ ਵਾਲੇ ਪਾਸੇ ਜੇ ਨਹੀਂ ਕਾਮਯਾਬ ਹੋ ਸਕੇ ਤਾਂ ਇਸ ਵਾਰ ਉਹ ਚਾਹੁੰਦੇ ਆ ਵੀ ਅਸੀਂ, ਤੇ ਕੁਝ ਸਾਡੇ ਲੋਕ ਵੀ ਮੋਢਿਆਂ 'ਤੇ ਪੂਛ ਰੱਖ ਕੇ ਕਾਹਲੇ ਹੋਏ ਫਿਰਦੇ ਆ ਵੀ ਅਸੀਂ ਹੈ ਹੀ ਹਿੱਸਾ ਇਹਨਾਂ ਦਾ ਆ। ਪਰ ਉਹਨਾਂ ਨੂੰ 1699 ਦੀ ਵਿਸਾਖੀ ਨੂੰ ਜਿਹੜਾ ਕੌਤਕ ਹੋਇਆ ਆ, ਗੁਰੂ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਵਿਲੱਖਣ ਕਾਇਮ ਕੀਤਾ ਆ। ਅਸੀਂ ਸਾਡੀ ਵਿਲੱਖਣਤਾ ਸਾਡੀ ਕਾਇਮ, ਹਾਂ ਸਾਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ, ਸਾਨੂੰ ਕੋਈ ਸਾੜਾ ਨਹੀਂ ਹੋਣਾ ਚਾਹੀਦਾ। ਠੀਕ ਆ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਆਪਣਾ ਉਹ ਕਰਨ ਜੋ ਵੀ ਕਰਦੇ ਆ, ਚਾਹੇ ਉਹ ਪੋਲੀਟੀਕਲ ਵੰਡੇਟੇ ਨਾ ਕਰਨ, ਜਿਵੇਂ ਮਰਜ਼ੀ ਕਰਨ, ਪਰ ਸਾਡੇ ਕਿਸੇ ਵੀ ਜਿਹੜੇ ਸਾਡੇ ਸੀਨੀਅਰ ਧਰਮ ਦੇ ਹੈਗੇ ਆ ਪੈਰੋਕਾਰ, ਉਹਨਾਂ ਚਾਹੇ ਜਥੇਦਾਰ ਹੋਣ, ਚਾਹੇ SGPC ਪ੍ਰਧਾਨ ਹੋਣ, ਚਾਹੇ ਬਾਕੀ ਤਖਤਾਂ ਦੇ ਜਥੇਦਾਰ ਹੋਣ, ਉਹਨਾਂ ਨੂੰ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਨਹੀਂ ਕਰਨੀ ਚਾਹੀਦੀ।
ਅੱਛਾ, ਤੁਹਾਨੂੰ ਲੱਗਦਾ ਜੇ ਸੈਕੂਲਰਿਜ਼ਮ ਦੀ ਹੁਣੀ ਤੁਸੀਂ ਗੱਲ ਕੀਤੀ ਸੀ ਕਿ ਸੈਕੂਲਰਿਜ਼ਮ ਭੰਗ ਕਰਦੇ ਪਏ ਆ, ਭਾਵੇਂ ਉਹ ਬਿਲਕਿਸ ਬਾਨੋ ਕੇਸ ਹੋਵੇ, ਉਹ ਤੋਂ ਸਪਸ਼ਟ ਹੋ ਗਿਆ ਸੀਗਾ, ਪਰ ਹੁਣ ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਇੱਕ ਮਨੁੱਖੀ ਏਕਤਾ ਨੂੰ ਲੈ ਕੇ ਉੱਥੇ ਹਰ ਕਿਸੇ ਨੂੰ ਸੱਦਿਆ, ਇਹਨਾਂ ਨੇ ਆਹ ਕਿਹਾ ਆ ਕਿ ਭਾਵੇਂ ਉਹ ਸਿੱਖ ਹੋਣ, ਭਾਵੇਂ ਉਹ ਕੋਈ ਹੋਰ ਹੋਣ, ਉਹਨਾਂ ਨੂੰ ਮਨੁੱਖੀ ਏਕਤਾ ਦੇ ਚੱਲਦੇ ਸੱਦਿਆ ਗਿਆ, ਤੇ ਕੀ ਉਦੋਂ ਮਨੁੱਖੀ ਏਕਤਾ ਦੇ ਆਧਾਰ ਦੇ ਉੱਤੇ ਉੱਥੇ ਜਾ ਕੇ ਪਹਿਲਕਦਮੀ ਨਹੀਂ ਕਰਨੀ ਚਾਹੀਦੀ?
ਨਹੀਂ, ਮਨੁੱਖੀ ਏਕਤਾ ਤੇ ਤਾਰੋ ਤਾਰ ਹੋਈ ਪਈ ਆ।
ਮਤਲਬ ਜੇ ਆਪਾਂ ਸੈਕੂਲਰਿਜ਼ਮ ਹੀ ਦੇਖੀਏ,
ਜੇ ਸੈਕੂਲਰ ਦੀ ਗੱਲ ਕਰੀਏ ਤੇ ਹੁਣ ਸਾਡੇ ਬੰਦੇ, ਸਾਡੇ ਸਿੱਖ ਨੌਜਵਾਨ ਜਿਹੜੇ ਅੱਜ ਬਜ਼ੁਰਗ ਅਵਸਥਾ 'ਚ ਚਲੇ ਗਏ ਆ, ਜਿਨ੍ਹਾਂ ਨੇ ਇੱਕ ਅੱਤਵਾਦੀ ਮੁੱਖ ਮੰਤਰੀ ਦਾ ਮਤਲਬ ਪੰਜਾਬੀ 'ਚ ਸੋਧਾ ਲਾਇਆ, ਉਹ ਜਦੋਂ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਫਿਰ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਖੋਹਿਆ ਗਿਆ, ਇੱਜ਼ਤਾਂ ਤਾਰ-ਤਾਰ ਹੋਈਆਂ ਥਾਣਿਆਂ 'ਚ, ਕੀ ਕੁਝ ਨਹੀਂ ਹੋਇਆ, ਉਹ ਉਸ ਚੀਜ਼ ਦਾ ਬਦਲਾ ਲਿਆ। ਅੱਛਾ, ਤਖਤ ਸਾਹਿਬ 'ਤੇ ਹਮਲਾ ਤੇ ਮੋਦੀ ਸਾਹਿਬ ਕਹਿੰਦੇ ਵੀ ਬਹੁਤ ਗਲਤ ਕੀਤਾ ਕਾਂਗਰਸ ਨੇ, ਪਰ ਜਿਨ੍ਹਾਂ ਨੇ ਬੇਅੰਤੇ ਬੁੱਚੜ ਨੂੰ ਸੋਧਾ ਲਾਤਾ ਉਹ ਕਹਿੰਦੇ ਵੀ ਉਹ ਮਾਫੀ ਮੰਗਣ ਫੇਰ ਛੱਡਣੇ ਆ। ਇਹਦਾ ਮਤਲਬ ਦੋ ਗੱਲਾਂ ਨੇ ਨਾ, ਉਧਰ ਲਾਭ ਹੁੰਦਾ ਵੀ ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ ਹਮਦਰਦੀ ਲੈਣੀ ਆ, ਤੇ ਦੂਜੇ ਬੰਨੇ ਵੀ ਇਹ ਥੋੜ੍ਹੇ ਹੀ ਆ ਗਰਮ ਖਿਆਲੀ, ਇਹਨਾਂ ਨੂੰ ਅਸੀਂ ਠੋਕਣਾ। ਮਤਲਬ ਦੋ ਗੱਲਾਂ ਨੇ, ਅੰਦਰਲੀ ਸੋਚ ਇੱਕੋ ਹੀ ਆ, ਪੋਲੀਟੀਕਲ ਜਿੱਥੇ ਫਾਇਦਾ ਹੁੰਦਾ ਉਹ ਗੱਲ ਕਰਨੀ ਆ। ਤੇ ਫਿਰ ਜੇ ਇਹਨਾਂ ਨੇ ਸੱਦਣਾ ਆ, ਮੰਨ ਲਓ ਸਪੋਜ਼ ਕਰੋ ਇਹ ਸੱਦ ਰਹੇ ਰਾਮ ਲੱਲਾ ਵਾਲੇ, ਉਹ ਮੰਦਿਰ ਦੇ ਉੱਤੇ ਸੱਦ ਰਹੇ ਆ, ਤੇ ਫਿਰ ਸਿੱਖਾਂ ਨੂੰ ਭਾਈ ਭਾਈ ਸਮਝਦੇ ਆ, ਤੇ ਫਿਰ ਜਿਹੜੇ ਸਾਡੇ ਸਿੱਖ 30-30 ਸਾਲ ਹੋ ਗਏ ਆ, 35-35 ਸਾਲ ਹੋ ਗਏ ਸਜ਼ਾਵਾਂ ਪੂਰੀਆਂ ਕਰਤੀਆਂ, ਤੇ ਐਡਾ ਵੱਡਾ ਇਵੈਂਟ ਕਰਨ ਲੱਗੇ ਆ, ਤੇ ਉਸ ਖੁਸ਼ੀ ਦੇ ਉੱਤੇ ਹੀ ਸਾਡੇ ਬੰਦੇ ਛੱਡ ਦੇਣ, ਫਿਰ ਤਾਂ ਅਸੀਂ ਚਲੇ ਜਾਵਾਂਗੇ ਵੀ ਨਹੀਂ ਬਈ ਇਹ ਬਈ ਵਾਕਿਆ ਸਾਡੇ ਭਰਾ ਵਾ, ਇਹਨਾਂ ਨੂੰ ਸਾਡੀ ਫਿਕਰ ਆ ਇਹਨਾਂ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਜ਼ਾਹਰ ਪੀਰ ਜਗਤ ਗੁਰੂ ਬਾਬਾ, ਉਹਦੇ ਪ੍ਰਕਾਸ਼ ਪੁਰਬ ਤੇ 550 ਸਾਲਾਂ ਤੇ ਇਹਨਾਂ ਨੇ ਜ਼ਬਾਨ ਕੀਤੀ, ਜ਼ਬਾਨ ਕਰਕੇ ਮੁੱਕਰ ਗਏ। ਪਰ ਸਾਨੂੰ ਉਮੀਦ ਨਹੀਂ ਹੈਗੀ, ਕਿਉਂਕਿ ਇਹ ਉਹ ਲੋਕ ਹੈਗੇ ਆ ਜਿਹੜੇ ਗਾਂ ਨੂੰ ਮਾਂ ਮੰਨਦੇ ਆ, ਤੇ ਇਹਨਾਂ ਦੇ ਪੁਰਖਿਆਂ ਨੇ ਆ ਲੰਘ ਕੇ ਗਏ ਆ ਦਸੰਬਰ ਦੇ ਦਿਨ ਗੁਰੂ ਸਾਹਿਬ ਨੂੰ ਆਟੇ ਦੀ ਗਾਂ ਬਣਾ ਕੇ ਸਹੁੰ ਖਾ ਕੇ, ਤੇ ਉੱਥੇ ਇਹਨਾਂ ਨੇ ਧੋਖਾ ਕੀਤਾ। ਤੇ ਜਿਹੜੇ ਸਾਡੇ ਗੁਰੂ ਨਾਲ ਧੋਖਾ ਕਰ ਸਕਦੇ, ਉਸ ਗੁਰੂ ਨਾਲ ਜਿਹਨੇ ਆਪਣਾ ਬਾਪ ਇਹਨਾਂ ਦਾ ਧਰਮ ਬਚਾਉਣ ਵਾਸਤੇ ਤੋਰਿਆ ਸੀ ਔਰੰਗਜ਼ੇਬ ਵਾਸਤੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹਾਦਤ ਦਿੱਤੀ, ਤੇ ਜਿਹਨੂੰ ਅੱਜ ਇਹਨਾਂ ਦੀਆਂ ਉਹ ਬੀਬੀ ਚਲੇ ਗਈ ਸੁਸ਼ਮਾ ਸਵਰਾਜ ਵਰਗੀਆਂ, ਜਿਹੜੀਆਂ ਕਹਿੰਦੀਆਂ ਪੋਟਾ ਵਰਗੇ ਕਾਨੂੰਨ ਅਧੀਨ ਗੁਰੂ ਤੇਗ ਬਹਾਦਰ ਨੂੰ ਸਜ਼ਾ ਹੋਈ ਹੋਊਗੀ, ਉਹ ਤਾਂ ਗੁਰੂ ਵੀ ਨਹੀਂ ਕਹਿੰਦੇ, ਇਕੱਲਾ ਤੇਗ ਬਹਾਦਰ ਹੀ ਕਹਿੰਦੇ ਆ। ਮਤਲਬ ਇਹਨਾਂ ਦੇ ਅੰਦਰ ਜ਼ਹਿਰ ਹੈਗੀ ਆ, ਸਿੱਖਾਂ ਵਾਸਤੇ ਨਫ਼ਰਤ ਆ, ਕੋਈ ਸੈਕੂਲਰ ਨਹੀਂ ਹੈਗੇ ਇਹ। ਇਹ ਮੰਨੂਵਾਦੀ ਆ, ਮੰਨੂਵਾਦੀ ਸੋਚ ਲਾਗੂ ਕਰਨੀ ਚਾਹੁੰਦੇ ਆ। ਇਸ ਕਰਕੇ ਸਾਨੂੰ ਇਹ ਪ੍ਰੋਗਰਾਮ ਤੇ ਜਾਣ ਦਾ ਕੋਈ ਵੀ ਸਿੱਖ ਨੂੰ ਲਾਭ ਨਹੀਂ ਹੈਗਾ, ਨਾ ਸਾਨੂੰ ਜਾਣਾ ਚਾਹੀਦਾ। ਹਾਂ ਕਰਦੇ ਆ, ਬਾਕੀ ਮੈਂ ਜਿਹੜੇ ਵੀਰ ਵਿਰੋਧ ਕਰਦੇ ਆ ਜਾਂ ਕੋਈ ਗੱਲ ਕਰਦੇ, ਇਹ ਵੀ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਕੀ ਲੋੜ ਹੈਗੀ ਆ, ਆਪਣੇ ਘਰੇ ਕੋਈ ਆਪਣਾ ਉਹ ਜੋ ਮਰਜ਼ੀ ਕਰਦਾ ਰਹੇ, ਪਰ ਹਾਂ ਸਾਨੂੰ ਉਹਦੇ 'ਚ ਸ਼ਮੂਲੀਅਤ ਨਹੀਂ ਕਰਨੀ ਚਾਹੀਦੀ, ਕਿਉਂਕਿ ਅਸੀਂ ਬਗਾਨੀ ਸ਼ਾਦੀ 'ਚ ਦੁੱਲਾ ਬਦਾਨੇ ਵਾਲੀ ਗੱਲ ਨਾ ਕਰਦੇ ਫਿਰੀਏ। ਸਾਨੂੰ ਕੋਈ ਲੋੜ ਨਹੀਂ ਹੈਗੀ। ਸਾਡੇ ਕੋਲ ਸ੍ਰੀ ਦਰਬਾਰ ਸਾਹਿਬ ਆ, 10 ਵਾਰੀ ਜਾਈਏ, 20 ਵਾਰ ਜਾਈਏ, ਹਜ਼ੂਰ ਸਾਹਿਬ ਚੱਲ ਜਾਈਏ, ਸਾਡੇ ਕੋਲ ਬਹੁਤ ਕੁਛ ਆ। ਤੇ ਬਾਕੀ ਇੱਕ ਮੈਂ ਹੋਰ ਵੀ ਗੱਲ ਥੋੜ੍ਹੀ ਜਿਹੀ ਦੱਸ ਜਾਵਾਂ ਕਿ ਜਿਹੜੀ ਰਾਮ ਦੀ ਗੱਲ ਕਰਦੇ ਆ, ਇਹ ਕਹਿੰਦੇ ਆ ਵੀ ਸਭੇ ਘਟ ਰਾਮ ਬੋਲੇ, ਰਾਮ ਬਿਨਾਂ ਕੋ ਬੋਲੇ ਰੇ। ਉਹ ਜਿਹੜਾ ਸਭੇ ਘਟ ਰਾਮ ਆ, ਉਹ ਰਮਿਆ ਹੋਇਆ ਰਾਮ ਆ, ਨਾ ਕਿ ਦਸ਼ਰਥ ਦਾ ਬੇਟਾ। ਇਹ ਉੱਥੇ ਦਸ਼ਰਥ ਦੇ ਬੇਟੇ ਦਾ ਮੰਦਿਰ ਬਣ ਰਿਹਾ, ਨਾ ਕਿ ਅਕਾਲ ਪੁਰਖ ਰਾਮ ਦਾ ਮੰਦਿਰ ਬਣ ਰਿਹਾ। ਇਹ ਗੱਲ ਵੀ ਨੋਟ ਕਰਨ ਵਾਲੀ ਹੈ, ਮੈਂ ਦੁਬਾਰਾ ਫੇਰ ਕਲੀਅਰ ਕਰ ਦਿਆਂ, ਜਿਹੜਾ ਮੰਦਿਰ ਅਯੋਧਿਆ 'ਚ ਬਣ ਰਿਹਾ ਉਹ ਦਸ਼ਰਥ ਦੇ ਬੇਟੇ ਦਾ ਬਣ ਰਿਹਾ, ਨਾ ਕਿ ਰਮੇ ਹੋਏ ਰਾਮ ਦਾ ਬਣ ਰਿਹਾ। ਰਮਿਆ ਹੋਇਆ ਰਾਮ ਜੇ ਹੁੰਦਾ ਤਾਂ ਫਿਰ ਉਹਦਾ ਦੁਸ਼ਮਣ ਕੋਈ ਨਹੀਂ ਹੁੰਦਾ, ਕਿਉਂਕਿ ਉਹ ਦਸ਼ਰਥ ਦੇ ਬੇਟੇ ਦੇ ਰਾਮ ਦਾ ਦੁਸ਼ਮਣ ਵੀ ਸੀਗੇ, ਉਹਨੇ ਦੁਸ਼ਮਣੀਆਂ ਵਾਲੀਆਂ ਲੜਾਈਆਂ ਵੀ ਲੜੀਆਂ, ਸਾਰਾ ਕੁਝ ਕੀਤਾ। ਤੇ ਸਿੱਖ ਉਹਦੇ ਪੁਜਾਰੀ ਆ ਅਕਾਲ ਪੁਰਖ ਦੇ, ਤੇ ਜਿਹੜਾ ਸਭ ਦੇ ਵਿੱਚ ਸਮਾਇਆ ਹੋਇਆ ਹੈ।
ਅੱਛਾ, ਤੁਸੀਂ ਹੁਣੀ ਗੱਲ ਕਰ ਰਹੇ ਸੀਗੇ ਕਿ ਇਹਨਾਂ ਦੀ ਨੀਤੀ ਨਾਨ ਸੈਕੂਲਰ ਹੈਗੀ ਹੈ, ਹਰ ਇੱਕ ਚੀਜ਼ ਹੈਗੀ ਹੈ, ਇਹ ਸਮਝਿਆ ਵੀ ਜਾ ਸਕਦਾ। ਚਲੋ ਜੋ ਹੁਣ ਤੱਕ ਦੇ ਹਾਲਾਤ ਬਣੇ ਆ ਉਸ ਦੇ ਉੱਤੇ ਇਲਜ਼ਾਮ ਭਾਰੀ ਲੱਗੇ ਨੇ, ਪਰ ਇਸ ਦੇ ਵਿੱਚ ਮੌਜੂਦਾ ਸਥਿਤੀ ਦੇ ਵਿੱਚ ਕਈ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਉੱਥੇ ਜਾ ਰਹੇ ਨੇ, ਜਿਹੜੇ ਸਿੱਖ ਨੇ, ਜਿਹੜੇ ਬਾਣਾ ਪਾਉਂਦੇ ਨੇ, ਉੱਥੇ ਜਾ ਕੇ ਲੰਗਰ ਵੀ ਲਾ ਰਹੇ ਨੇ। ਬਹੁਤ ਸਾਰੇ ਸਿੱਖ ਨੇ ਜਿਹੜੇ ਉੱਥੇ ਸ਼ਮੂਲੀਅਤ ਕਰਨਗੇ, ਬਹੁਤ ਸਾਰੇ ਮੰਤਰੀ ਨੇ ਜਿਹੜੇ ਭਾਜਪਾ 'ਚ ਨੇ, ਉਹਨਾਂ ਦੇ ਮੰਤਰੀ ਨੇ, ਸਿੱਖ ਨੇ, ਉਹ ਵੀ ਸ਼ਮੂਲੀਅਤ ਕਰਨਗੇ। ਕਿਸ ਤਰ੍ਹਾਂ ਦੇਖਦੇ ਹੋ ਆਪਣੀ ਹੀ ਕੌਮ ਜਦੋਂ ਆਪਣੀ ਹੀ ਕੌਮ ਦੇ ਕੁਝ ਲੋਕ ਇੱਦਾਂ ਫਿਰ ਕਰਨ ਲੱਗ ਜਾਣ?
ਦੇਖੋ ਜੀ, ਜਦੋਂ ਆਪਾਂ ਕਣਕ ਆ ਬੀਜੀ ਹੋਈ ਆ, ਕਾਂਗਿਆਰੀ ਦਾ ਛਿੱਟਾ ਥੋੜ੍ਹਾ ਦਿੱਤਾ ਸੀ ਵਿੱਚ, ਕਾਲੇ ਕਾਲੇ ਛਿੱਟਿਆਂ ਵਾਲੇ ਨੂੰ ਕਾਂਗਿਆਰੀ ਵਿੱਚ ਹੀ ਕੌਮ ਦੇ ਵਿੱਚ ਪੈਦਾ ਹੋ ਜਾਂਦੇ ਆ। ਇਹ ਲੋਕ ਗੁਰੂ ਗੋਬਿੰਦ ਸਿੰਘ ਵੇਲੇ ਵੀ ਹੈਗੇ ਸੀਗੇ, ਇਹ ਲੋਕ ਗੁਰੂ ਨਾਨਕ ਸਾਹਿਬ ਵੇਲੇ ਵੀ ਹੈਗੇ ਸੀ। ਇੱਦਾਂ ਦੇ ਲੋਕ ਜਿਹੜੇ ਦੌੜ ਭੱਜ ਕਰਦੇ ਆ, ਉਹਨਾਂ ਨੂੰ ਕੁਝ ਲੋਕਾਂ ਨੂੰ ਸਿਆਸੀ ਭੁੱਖ ਹੈਗੀ ਆ ਤੇ ਕੁਝ ਲੋਕਾਂ ਨੂੰ ਆਪਣੇ ਆਪ ਦੀ ਫੇਮ ਦੀ ਭੁੱਖ ਹੈਗੀ ਆ। ਜਿਹੜੇ ਵਿੰਗੇ ਟੇਢੇ ਤਰੀਕੇ ਨਾਲ ਆਪਣੇ ਆਪ ਨੂੰ ਹਿੰਦੂਆਂ ਦਾ ਅੰਗ ਦਰਸਾਉਣ ਦੀ ਕੋਸ਼ਿਸ਼ ਕਰਦੇ ਆ ਵੀ ਅਸੀਂ ਲਵ ਕੁਸ਼ ਦੀ ਔਲਾਦ ਆ। ਪਰ ਅਸੀਂ ਤਾਂ ਦੇਖੋ, ਜਿਹੜਾ ਤੇ ਖੰਡੇ ਬਾਟੇ ਦੀ ਜਿਹਨੇ ਪੌਲ ਛਕੀ ਆ, ਉਹ ਜਿਹਨੂੰ 1699 ਦੀ ਵਿਸਾਖੀ ਤੇ ਯਾਦ ਆ, ਕਿਉਂਕਿ ਸਿਰ ਸੀਸ ਲੈ ਕੇ ਗੋਤ ਜਾਤ ਖਤਮ ਕਰਕੇ, ਸਾਡਾ ਕੋਈ ਜਾਤ ਨਹੀਂ ਹੈਗੀ, ਸਾਡਾ ਕੋਈ ਗੋਤ ਨਹੀਂ ਹੈਗਾ, ਅਸੀਂ ਤੇ ਹੁਣ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੇ ਸਿਧਾਂਤ ਤੇ ਚੱਲਣ ਵਾਲੇ ਆ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਾਂ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਆ, ਖੰਡੇ ਬਾਟੇ ਦੀ ਪੌਲ ਜਿਹਨੇ ਛਕੀ ਹੋਈ ਆ, ਉਹਨੂੰ ਕਿਸੇ ਇਹੋ ਜਿਹੇ ਸਿਆਸੀ ਇਵੈਂਟ ਵਿੱਚ ਜਾਣ ਦੀ ਲੋੜ ਨਹੀਂ ਹੈ।
ਅੱਛਾ, ਇੱਕ ਕਿਤਾਬ ਆਈ ਸੀ ਪੁਰਾਣੀ, ਉਹਦੇ ਸਿਰਲੇਖ ਸੀਗਾ ਹਮ ਹਿੰਦੂ ਨਹੀਂ। ਉਹ ਕਿਤਾਬ ਆਈ, ਆ ਕੇ ਜਾਣ ਦੀ ਕਗਾਰ ਤੇ ਹੈ, ਕਾਪੀਆਂ ਮਿਲ ਜਾਂਦੀਆਂ ਨੇ ਪਰ ਪੜ੍ਹਨ ਵਾਲੇ ਬਹੁਤ ਘੱਟ ਨੇ। ਤੁਹਾਨੂੰ ਐ ਨਹੀਂ ਲੱਗਦਾ ਕਿ ਆਪਣੀ ਹੀ ਕੌਮ ਦੇ ਲੋਕਾਂ ਨੇ ਉਸ ਕਿਤਾਬ ਨੂੰ ਕਿਤੇ ਨਾ ਕਿਤੇ ਹੁਣ ਤੱਕ ਆਉਂਦੇ ਆਉਂਦੇ ਨਕਾਰ ਦਿੱਤਾ? ਇਹ ਮੇਰੇ ਕਹਿਣ ਦਾ ਮਤਲਬ ਇਹ ਹੈ ਕਿਉਂਕਿ ਅੱਜ ਕੱਲ੍ਹ ਜਿੰਨੇ ਲੋਕ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਨੇ, ਸ਼ਾਇਦ ਉਨੇ ਹੀ ਨੇ ਜਿਹੜੇ ਬਾਕੀ ਥਾਵਾਂ ਦੇ ਉੱਤੇ ਜਾਣ, ਮਜ਼ਾਰਾਂ ਤੇ ਵੀ ਜਾਂਦੇ ਨੇ ਤੇ ਮੰਦਰਾਂ 'ਚ ਵੀ ਜਾਂਦੇ ਨੇ, ਉਹ ਸਿੱਖ ਹੀ ਨੇ।
ਦੇਖੋ ਜੀ, ਇਹ ਤੁਹਾਡੀ ਗੱਲ ਜਿਹੜੀ ਹੈ ਨਾ, ਇਹਦਾ ਸੌਖਾ ਸੱਚੇ ਪਾਤਸ਼ਾਹ ਨੇ ਹੱਲ ਦੱਸਿਆ ਹੋਇਆ, ਰਹਿਣੀ ਰਹੇ ਸੋਈ ਸਿੱਖ ਮੇਰਾ। ਉੱਥੇ ਕੁਆਲਿਟੀ ਦੀ ਗਿਣਤੀ ਆ, ਕੁਆਂਟਿਟੀ ਦੀ ਗਿਣਤੀ ਨਹੀਂ ਹੈ। ਕੁਆਲਿਟੀ ਆ, ਕੁਆਲਿਟੀ ਤੇ ਹੁਣ 82-85 ਹਜ਼ਾਰ ਦਾ ਇਕੱਠ ਸੀਗਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ 1699 ਦੀ ਵਿਸਾਖੀ 'ਚ ਆਵਾਜ਼ ਮਾਰੀ ਆ ਵਿਸਾਖੀ ਵਾਲੇ ਦਿਨ, ਤੇ ਪੰਜ ਹੀ ਰਹਿ ਗਏ, ਬਾਕੀ ਸਭ ਭੱਜ ਭੁੱਜ ਗਏ, ਮੇਰੇ ਵਰਗੇ ਉੱਥੋਂ ਨਿਕਲ ਨੁਕਲ ਗਏ। ਫਿਰ ਜੇ ਹੁਣ ਆ ਜਾਂਦੇ ਆਪਾਂ ਚਮਕੌਰ ਦੀ ਗੜ੍ਹੀ ਵਿੱਚ ਤੇ ਬਾਕੀ ਸਾਰੀ ਗੱਲ ਖਤਮ ਹੋ ਗਈ, 40 ਕੁ ਸਿੰਘਾਂ ਨੂੰ ਹੀ ਮਾਣ ਪ੍ਰਾਪਤ ਹੋਇਆ। ਇਹ ਇਸ ਕਰਕੇ ਹੈਨ ਵਿਰਲੇ ਘਣੇ ਨਹੀਂ ਫੈਲ ਫੱਕੜ ਸੰਸਾਰ, ਜਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ। ਹੁਣ ਤੁਸੀਂ ਤੁਹਾਡੇ ਸ਼ਹਿਰ ਵਿੱਚ ਕੁਆੜ ਦੀ ਦੁਕਾਨ ਵੀ ਹੋਣੀ ਆ, ਕੁਆੜੀਏ ਦੀਆਂ ਦੁਕਾਨਾਂ ਵੀ ਆ ਤੇ ਸੁਨਿਆਰੇ ਦੀਆਂ ਵੀ ਦੁਕਾਨਾਂ ਹੈ। ਸੁਨਿਆਰ ਦੇ ਰਸ਼ ਕਿੰਨਾ ਕਾ, ਕੁਆੜ ਦੇ ਰਸ਼ ਕਿੰਨਾ ਕਾ, ਜਾਂ ਦੂਜੇ ਬੰਨੇ ਲਾ ਲਓ ਵੀ ਡੁਪਲੀਕੇਟ ਜਿਹੜੀ ਅੱਜ ਗਹਿਣੇ ਬਣ ਰਹੇ ਆ, ਡੁਪਲੀਕੇਟ ਕੇਸੀ ਤੇ ਕਿੰਨਾ ਰਸ਼ ਆ। ਡੁਪਲੀਕੇਟ ਗਹਿਣਾ ਤੇ ਮਿਲ ਜਾਂਦਾ 500 ਰੁਪਏ ਦਾ ਤੇ ਜਿਹੜਾ ਓਰੀਜਨਲ ਗਹਿਣਾ ਉਹੀ ਆ, ਉਹ 50,000 ਦਾ ਨਹੀਂ ਮਿਲਦਾ। ਤਾਂ ਫਿਰ ਜਿਹੜੀ ਸਿੱਖੀ ਹੈਗੀ ਆ, ਇਹ ਸਿਧਾਂਤ ਦੀ ਹੈਗੀ। ਇੱਥੇ ਖੰਨਿਓ ਤਿੱਖੀ ਵਾਲੋਂ ਨਿੱਕੀ ਇਤ ਮਾਰਗ ਜਾਣਾ, ਇਹ ਥੋੜ੍ਹੇ ਲੋਕਾਂ ਦੀ ਹੈਗੀ ਆ। ਥੋੜ੍ਹੇ ਲੋਕ ਜਿਹੜੇ ਹੈਗੇ ਆ ਉਹ ਗੁਰੂ ਦੇ ਸਿਧਾਂਤ ਤੇ ਚੱਲਦੇ ਹੁੰਦੇ ਆ, ਬਾਕੀ ਕੂੜ ਕਬਾੜ ਤੇ ਬਹੁਤ ਇਕੱਠਾ ਹੋ ਜਾਂਦਾ। ਬਾਕੀ ਜਿਹੜੀ ਹਮ ਹਿੰਦੂ ਨਹੀਂ ਵਾਲੀ ਗੱਲ ਆ, ਜਿਨ੍ਹਾਂ ਲੋਕਾਂ ਨੂੰ ਚੰਗੀ ਨਹੀਂ ਲੱਗਦੀ ਗੱਲ, ਉਹ ਨਹੀਂ। ਇਹ ਹੁਣ ਲੋਕ, ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਕਿ ਅੰਮ੍ਰਿਤ ਛਕ ਕੇ ਮਜ਼ਾਰਾਂ ਤੇ ਵੀ ਜਾਂਦੇ ਆ, ਦੇਵੀਆਂ ਦੇ ਵੀ ਜਾਂਦੇ ਆ। ਉਹ ਕੀ ਕਰਦੇ ਆ ਕਿ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਵੀ ਕਰਾ ਲੈਂਦੇ, ਰਾਤ ਜਗਰਾਤਾ ਵੀ ਕਰਾਉਂਦੇ ਆ। ਇਹੋ ਜਿਹੇ ਸਿੱਖ ਪ੍ਰਵਾਨ ਨਹੀਂ ਹੈਗੇ। ਮਹਾਰਾਜ ਕਹਿੰਦੇ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਗੁਰੂ ਸਾਹਿਬ ਨੇ ਸਿਧਾਂਤ ਨੂੰ ਪ੍ਰੈਫਰੈਂਸ ਦਿੱਤੀ ਆ, ਨਾ ਕਿ ਕਿਸੇ ਜਾਤੀਵਾਦ ਨੂੰ, ਨਾ ਕਿਸੇ ਦੀ ਅਮੀਰੀ ਨੂੰ। ਗੁਰੂ ਸਾਹਿਬ ਇਹ ਗੱਲ ਇਕੱਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਹੀਂ ਕੀਤੀ। ਇੱਕ ਤਾਂ ਅਸੀਂ ਦੋ ਸਮਝੀ ਜਾਂਦੇ ਹਾਂ, ਗੁਰੂ ਨਾਨਕ ਸਾਹਿਬ ਨੂੰ ਤੇ ਗੁਰੂ ਗੋਬਿੰਦ ਸਿੰਘ ਨੂੰ। ਹੈ ਕੀ ਆ? ਕਿਉਂਕਿ ਮਲਕ ਭਾਗੋ ਤੇ ਭਾਈ ਲਾਲੋ ਸ਼ੁਰੂ ਉੱਥੋਂ ਹੋਇਆ ਨਾ। ਮਲਕ ਭਾਗੋ ਛੱਡਿਆ ਤੇ ਭਾਈ ਲਾਲੋ ਨੂੰ ਤਰਜੀਹ ਦਿੱਤੀ, ਭਾਈ ਲਾਲੋ ਦੇ ਘਰ ਜਾ ਕੇ ਕੋਦਰੇ ਦਾ ਪ੍ਰਸ਼ਾਦਾ ਛਕਣਾ ਪਸੰਦ ਕੀਤਾ, ਮਲਕ ਭਾਗੋ ਦੇ ਖੀਰ ਪੂੜੇ ਛੱਡ ਦਿੱਤੇ। ਤੇ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਵੀ ਅੱਜ ਵੀ ਮਲਕ ਭਾਗੋਆਂ ਦੇ ਖੀਰ ਪੂੜੇ ਪੱਕਣੇ ਆ ਰਾਮ ਲੱਲੇ ਉੱਥੇ, ਜੋ ਵੀ ਹੋਣਾ ਅਯੁੱਧਿਆ 'ਚ। ਤੇ ਆਪਾਂ ਮਲਕ ਭਾਗੋਆਂ ਨਾਲ ਯਾਰੀ ਰੱਖੀਏ। ਬਹੁਤ ਲੋਕ ਗਰੀਬ ਹੈਗੇ ਜਿਨ੍ਹਾਂ ਨੂੰ ਉੱਥੇ ਵੜਨ ਵੀ ਨਹੀਂ ਦਿੱਤਾ ਜਾਣਾ। ਬਹੁਤ ਉਹ ਵਿਚਾਰੇ, ਉਹ ਕਹਿੰਦੇ ਵੀ ਆਪਣੇ ਆਪ ਨੂੰ ਹਿੰਦੂ ਹੀ ਆ, ਸਾਰਾ ਕੁਝ ਕਰਦੇ ਆ, ਪਰ ਉੱਥੇ ਬਹੁਤ ਤਰ੍ਹਾਂ ਦੀਆਂ ਕੰਡੀਸ਼ਨਾਂ ਹੈਗੀਆਂ ਮੰਦਿਰ 'ਚ, ਜਿੱਦਾਂ ਆਪਾਂ ਜਾਣਦੇ ਹੀ ਆ ਜਗਨਾਥਪੁਰੀ ਵਰਗੇ ਮੰਦਿਰਾਂ 'ਚ ਉਹ ਕਿਵੇਂ ਹੁੰਦਾ ਤੇ ਕਿਵੇਂ ਕੁੱਟਾਂ ਵੀ ਪੈਂਦੀਆਂ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਕਿ ਜਿਹੜਾ ਕੋਈ ਵਿਚਾਰਾ ਦਲਿਤ ਉੱਥੇ ਚਲ ਗਿਆ, ਉਹਦੇ ਛਿੱਤਰ ਪੈਂਦੇ ਆ, ਕਈ ਕੁਛ ਹੁੰਦਾ। ਤੋ ਇਸ ਕਰਕੇ ਸਾਡੇ ਕੋਲ ਸ੍ਰੀ ਦਰਬਾਰ ਸਾਹਿਬ ਹੈਗਾ, ਚੌਂ ਵਰਨਾਂ ਨੂੰ ਉਪਦੇਸ਼ ਆ, ਚਾਰ ਦਰਵਾਜ਼ੇ ਆ, ਖੱਤਰੀ ਆਵੇ, ਬ੍ਰਾਹਮਣ ਆਵੇ, ਸੂਦ ਆਵੇ, ਬੈਸ ਆਵੇ, ਜਿਹੜਾ ਮਰਜ਼ੀ ਆਵੇ, ਸਾਰਿਆਂ ਨੂੰ ਖੁੱਲ੍ਹਾ ਉਪਦੇਸ਼ ਆ ਉੱਥੇ, ਉਹ ਕੋਈ ਰੋਕ ਟੋਕ ਨਹੀਂ ਹੈਗੀ। ਤੋ ਬਾਕੀ ਜਿਹੜੇ ਲੋਕ ਉੱਥੇ ਆਪਣਾ ਜਾ ਰਹੇ ਆ ਬਾਣਾ ਪਾ ਕੇ, ਉਹ ਸਿੱਖੀ ਨੂੰ ਰੋਲ ਰਹੇ ਆ, ਉਹ ਸਿੱਖੀ ਦਾ ਜਨਾਜ਼ਾ ਆਪਣਾ ਇੱਕ ਤਰ੍ਹਾਂ ਦਾ ਜਨਾਜ਼ਾ ਕੱਢ ਰਹੇ ਆ। ਉਹਨਾਂ ਲੋਕਾਂ ਦਾ ਆਉਣ ਵਾਲੇ ਇਤਿਹਾਸ ਵਿੱਚ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ ਵੀ ਇਹਨਾਂ ਨੇ ਕੀ ਕੀਤਾ ਸੀ, ਕਿਉਂਕਿ ਇੱਥੇ ਦੋ ਹੀ ਗੱਲਾਂ ਨਾ, ਸੁੱਚਾ ਨੰਦ ਵੀ ਆ ਤੇ ਨਵਾਬ ਮਲੇਰਕੋਟਲਾ ਵੀ ਆ। ਮਲੇਰਕੋਟਲਾ ਜੀ ਦਾ ਨਵਾਬ ਦਾ ਸਤਿਕਾਰ ਨਾਲ ਨਾਂ ਲਿਆ ਜਾਂਦਾ ਵੀ ਹਾਅ ਦਾ ਨਾਅਰਾ ਮਾਰਿਆ ਸੀ, ਤੇ ਸੁੱਚਾ ਨੰਦ ਨੂੰ ਦੁਰਕਾਰ ਆ। ਇੱਥੇ ਗੰਗੂ ਵੀ ਆ ਤੇ ਇੱਥੇ ਟੋਡਰਮੱਲ ਵੀ ਆ। ਹਾਂਜੀ, ਇਹ ਇਸ ਕਰਕੇ ਅਸੀਂ ਲਾਈਨ ਵੇਖਣੀ ਆ ਵੀ ਅਸੀਂ ਕਿਹੜੀ 'ਚ ਖੜਨਾ ਜੀ।
ਬਿਲਕੁਲ, ਇਹ ਉਹ ਸਾਰੇ ਤੱਥ, ਇਹ ਉਹ ਸਾਰੀਆਂ ਗੱਲਾਂ ਔਰ ਇਹ ਜਾਣ ਲੈਣਾ ਵੀ ਬਹੁਤ ਜ਼ਰੂਰੀ ਹੈ ਕਿ ਸਿੱਖ ਸਮਾਜ ਇਸ ਸਮਾਗਮ ਨੂੰ ਕਿਸ ਤਰ੍ਹਾਂ ਦੇਖੇ ਔਰ ਖਾਸ ਕਰਕੇ ਜਿਹੜਾ ਸੱਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਆਇਆ ਆ, ਜਥੇਦਾਰ ਸਾਹਿਬ ਨੂੰ ਆਇਆ ਆ, ਉਸ ਸੱਦੇ ਨੂੰ ਕਿਸ ਤਰ੍ਹਾਂ ਦੇਖਣਾ ਚਾਹੀਦਾ ਆ, ਇਹ ਵੀ ਜਾਣਨਾ ਚਾਹੀਦਾ। ਔਰ ਭਾਈ ਸੁਖਜੀਤ ਸਿੰਘ ਖੋਸਾ ਜੀ ਦੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਦੇ ਬਾਰੇ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਹੋਰ ਵੀ ਬਹੁਤ ਤੱਥ ਸਾਹਮਣੇ ਆਉਣ। 22 ਤਰੀਕ ਆਉਣ ਨੂੰ ਅਜੇ ਕੁਝ ਦੇਰ ਬਾਕੀ ਹੈ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi ਤੇ।
Subscribe to One India channel and never miss an update.